ਮਾਂ ਰਾਣੀਏ, ਜਿਹੜਾ ਭੰਡਾਰਾ ਰੱਖਿਆ ਉਹ ਕਰ ਦਈਏ ਤੁਹਾਡਾ ਸੋਮਵਾਰ ਦਾ। ਇਸਲਾਮ ਪੀਰਾਂ ਤੋਂ।
ਹੱਕ ਅੱਲਾ।
ਅੱਲਾ ਹੀ ਅੱਲਾ।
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 ਹਾਂ ਬਾਬਾ, ਕਿਵੇਂ ਕੀਤਾ ਯਾਰ ਸਾਨੂੰ?
ਬਾਬਾ ਜੀ, ਸੇਵਾ ਕਰੀ ਜਾਂਦਾ ਬੱਚਾ ਤੇ ਸਾਨੂੰ ਇਹ ਸੀ ਇਹਦੇ ਮਨ ਦੇ ਵਿੱਚ ਵੀ ਬਾਬਾ ਹੈ ਨਹੀਂ ਗਾ।
ਹੈਗੇ ਆ ਅਸੀਂ।
ਧੰਨਵਾਦ।
ਬੱਚੇ ਨੇ ਸਾਡੀ ਸੇਵਾ ਕੀਤੀ ਆ।
ਹਾਂਜੀ।
ਮੈਂ ਇਹਨਾਂ ਦਾ ਮੁੱਢ ਤੋਂ ਹੀ ਆ।
ਠੀਕ ਹੈ, ਧੰਨਵਾਦ।
ਕੋਈ ਨਵਾਂ ਨਹੀਂ ਆਇਆ।
ਧੰਨਵਾਦ।
ਹਾਂ।
ਪਰ ਇਹਦੇ ਮਨ ਦੇ ਵਿੱਚ ਵਹਿਮ ਸੀ ਤੇ ਵਹਿਮ ਦਿੱਤਾ ਕੱਢ ਤੇ ਬਚਨ ਦੇ ਵੀ ਕਿਸੇ ਸੰਤ ਦਾ ਭਲਾ ਕਰਦੇ ਛੱਡ ਦੇ, ਫਿਰ ਪਤਾ ਲੱਗ ਜੇ ਬਚਨ ਆਉਂਦਾ। ਆ ਕੁੜੀਏ ਬੱਚੇ ਵਾਲੀ ਆ, ਇੱਧਰ ਆ ਬਾਬੇ ਤੇ ਆਇਆ, ਖੁਸ਼ ਹੋ ਕੇ ਕਰਦੇ ਭਲਾ। ਚੱਲੀ ਬਾਬਾ, ਇੱਧਰ ਆ, ਇੱਧਰ।
ਕੀ ਦੁਨੀਆ ਤੋਂ ਲੈਣਾ, ਖੈਰ ਬਾਬੇ ਤੋਂ ਮੰਗਾਂਗੇ। ਮੈਂ ਵੀ ਕੋਲੇ
ਹੱਕ ਅੱਲਾ, ਹੱਕ ਅੱਲਾ।
ਅੱਲਾ ਹੀ ਅੱਲਾ ਬਾਬਾ ਜੀ, ਅੱਲਾ ਹੀ ਅੱਲਾ ਜੀ। ਐ ਨਾ ਧੰਨ ਭਾਗ।
ਲਿਆ ਬਾਬਾ ਫੜ ਲਿਆ।
ਜੋ ਫਲ ਫੜਾਓ, ਦੋ ਕੇਲੇ ਫੜਾ ਦੋ ਤੱਕ ਫਲ। ਹਾਂਜੀ,
ਬੱਚੀ ਤੇ ਕਿਰਪਾ ਹੋ ਜੂ, ਆਉਂਦੇ ਦੁਸਹਿਰੇ ਦੇ ਨੇੜੇ ਤੇੜੇ ਝੋਲੀ ਖੈਰ ਪੈ ਜੂਗੀ।
ਧੰਨ ਭਾਗ। ਧੰਨ। ਇੱਕ ਨਾ ਬਾਬਾ ਥੋੜਾ ਕਾਰੋਬਾਰ ਨਹੀਂ ਚੱਲਦਾ, ਦੁਕਾਨਦਾਰੀ ਨਹੀਂ ਜਾਂਦੀ, ਚਲਾਉਂਦੇ ਕਰਦੇ ਭਲਾ। ਬੋਲ ਫਕੀਰ ਦੇ ਤੇ ਵਹਿਣ ਦਰਿਆ ਦੇ ਪਿੱਛੇ ਨਹੀਂ ਮੁੜਦੇ ਬਾਬਾ। ਬੋਲ ਫਕੀਰ ਦੇ ਤੇ ਵਹਿਣ ਦਰਿਆ ਦੇ, ਵਹਿਣ ਦਰਿਆ ਦਾ ਜਿੱਧਰ ਪੈ ਜੇ, ਭਾਵੇਂ ਕੋਠਾ ਹੋਵੇ ਤੇ ਭਾਵੇਂ ਬਟਰਾ ਢਾਹ ਕੇ ਪਰੇ ਮਾਰਦਾ। ਬੋਲ ਫਕੀਰ ਦੇ ਤੇ ਵਹਿਣ ਦਰਿਆ ਦੇ ਪਿੱਛੇ ਨਹੀਂ ਮੁੜਦੇ ਕਈ।
ਚੱਲ ਬਾਬਾ
ਹੱਕ ਓਏ,
ਉਹ ਕੀ ਦੁਨੀਆ ਤੋਂ ਲੈਣਾ ਖੈਰ ਬਾਬੇ ਤੋਂ ਮੰਗਾਂਗੇ।
ਲਿਆ ਬਾਬਾ, ਹੋ ਜੂ ਕਿਰਪਾ।
ਧੰਨ ਭਾਗ।
ਕੰਮ ਹੀ ਚੱਲ ਕੋਈ ਨਾ, ਰਾਮ ਰਾਮ ਕਰਦੀ ਆਪਦੇ ਕੋਲੋਂ ਜੋ ਵੀ ਕੋਈ ਨਾ ਕੋਈ ਸਮਾਨ ਤੇ ਹੋ ਜੂ ਜਾ ਜਗਾ ਬੋਲ।
ਠੀਕ ਹੈ, ਠੀਕ ਹੈ। ਬਹਿ ਜਾ ਚਲੋ ਕੋਈ ਲੈਣਾ, ਬਹਿ ਜਾ ਉੱਥੇ, ਖੜੀ ਹੋ ਭੈਣੇ ਉੱਥੇ। ਉਹ ਬਾਬਾ ਖੜਾ ਤੇ ਤੂੰ ਬਹਿਣ ਆਈ ਆ। ਕੀ ਪੁੱਛਣਾ? ਘਰ ਬਾਰੇ ਪੁੱਛਣਾ ਕਿ ਸਰੀਰ ਬਾਰੇ ਪੁੱਛਣਾ ਕਿ ਸਹੁਰਿਆਂ ਬਾਰੇ ਪੁੱਛਣਾ? ਸਹੁਰੇ ਲੈ ਕੇ ਨਹੀਂ ਜਾਂਦੇ ਬਾਬੇ ਨੇ, ਸਹੁਰੇ ਲੈ ਕੇ ਵੇਖ ਵੀ ਕੀ ਰੌਲਾ, ਕੀ ਗੱਲਬਾਤ ਆ, ਕਿਉਂਕਿ ਚੱਲ ਵੀ। ਕੀ ਨਾਂ ਭੈਣੇ ਤੇਰਾ? ਸੋਨਮ। ਕਿਹੜਾ ਪਿੰਡ ਆ?
ਆਉਂਦਾ ਤੇਰੀ
ਮਲੋਟ। ਬਾਬਾ ਜੀ ਸੋਨਮ ਦਾ ਨਾਂ। ਚੱਲ ਬਾਬਾ ਕਿਹੜੇ ਮਸਾਨੀ ਨੂੰ।
ਬਾਬਾ ਕਹਿੰਦਾ ਇਹਨਾਂ ਦਾ ਕੋਈ ਜ਼ਿਆਦਾ ਰੌਲਾ ਨਹੀਂ, ਥੋੜਾ ਘਣਾ ਰੌਲਾ ਇਹਨਾਂ ਦਾ।
ਜ਼ਿਆਦਾ ਰੌਲਾ ਨਹੀਂ ਕੁੜੀਏ।
ਇਹਨਾਂ ਦੇ ਮਨ ਦੇ ਵਿੱਚ ਆਪਸ ਵਿੱਚ ਫਰਕ ਪਿਆ ਹੋਇਆ।
ਅੱਛਾ।
ਉਹ ਇਹਦੇ ਤੇ ਸ਼ੱਕ ਕਰੀ ਜਾਂਦੇ, ਉਹਦੇ ਤੇ ਸ਼ੱਕ ਕਰੀ
ਇਹੋ ਹੀ ਗੱਲ ਆ।
ਇਹੀ ਇਹਨਾਂ ਦਾ, ਕੋਈ ਹੋਰ ਨਹੀਂ ਰੌਲਾ ਬਾਬਾ ਕਹਿੰਦਾ।
ਅੱਛਾ।
ਇਹਨਾਂ ਦੀ ਇੱਕ ਦੂਜੇ ਨੂੰ ਸ਼ੱਕ ਲਈ ਬੈਠੀ ਆ।
ਸ਼ੱਕ ਕਰਦੀ ਤੂੰ ਮੁੰਡੇ ਦੇ?
ਨਹੀਂ ਬਸ ਉਹ ਮੇਰਾ ਬੱਚਾ ਲੈ ਗਏ ਸੀਗੇ।
ਹਾਂ।
ਬੱਚਾ ਉਹਨਾਂ ਦੇ ਕੋਲ ਹੈ, ਬਸ ਐਵੇਂ ਦੀ ਗੱਲ ਹੋਈ, ਲੜਾਈ ਹੋਈ ਸੀ।
ਰੌਲਾ ਤਾਂ ਆਹੀ ਗੱਲ ਪੈਣੀ ਜੀ, ਬਾਬੇ ਨੇ ਕਹੀ ਆਹੀ ਗੱਲ ਈ। ਹੁਣ ਤੂੰ ਜਾਣਾ ਚਾਹੁੰਦੀ ਉੱਥੇ? ਕਰਦੇ ਬਾਬਾ ਬੇੜਾ ਪਾਰ ਕਰਦੇ, ਜੋੜ ਮਿਲਾ ਦੇ ਇਹਨਾਂ ਦੋ ਜੀਆਂ ਦੇ ਫਰਕ ਦੇ ਕੱਢ ਤੇ ਚਿਰਾਗ ਜਗਾ ਦੇ, ਫੇਰ ਡੇਰੇ ਤੇ। ਬੋਲੇ ਸੋ ਨਿਹਾਲ। ਚੱਲੀ ਮਲੰਗਾਂ ਦੇ ਮਸਾਣੀ।
ਓ ਬੋਲੀ ਬੋਲੀ ਰੇ,
ਬਾਬਾ ਕਹਿੰਦਾ ਮੇਰਾ ਨਿਆਜ਼ ਪਾਣੀ ਲਾ ਦੇਣ ਤੇ ਮਾਤਾ ਮਸਾਣੀ ਦਾ ਸਮਾਨ ਹਾਰ ਸ਼ਿੰਗਾਰ ਸਵੇਰ ਦਾ ਲਾ ਦੇਣ ਤੇ ਮਾਤਾ ਭੇਜ ਦੂਗੀ ਘਰੇ ਇਹਨਾਂ ਦਾ ਘਰ ਬਾਰ।
ਅੱਛਾ ਜੀ। ਠੀਕ ਹੈ, ਠੀਕ ਹੈ। ਬੀਬੀ, ਥੋੜਾ ਜਿਹਾ ਪਾ ਪਾਣੀ ਕਰਨਾ ਪਊਗਾ, ਕਰ ਦਾਂਗੇ, ਮਾਲਕ ਭਲੀ ਕਰ ਦਊਗਾ। ਠੀਕ ਆ, ਜਾ ਵੜੇਗੀ ਘਰੇ, ਤੂੰ ਜਾਣਾ ਨਾ ਬਾਬਾ, ਬਹਿ ਨਾ ਰੇ। ਅਸੀਂ ਤੈਨੂੰ ਮਲੰਗ ਚੜਾਉਣੇ ਤੇ ਨਚਾਉਣਾ ਤੈਨੂੰ, ਸਮਝਿਆ ਮੇਰੀ ਗੱਲ?
ਮੈਂ ਫਿਰ ਭਲਾ ਹੋ ਜੂਗਾ ਜਾਂ ਤੇਰੇ ਕਰਮ ਵਾਲੀ ਮਾਤਾ ਮਸਾਣੀ ਦਾ ਤੇ ਮੋਹਣੀ ਦਾ ਰੌਲਾ ਥੋੜਾ ਜਿਹਾ, ਠੀਕ ਆ ਨਾ? ਉਹਦਾ ਆਪਾਂ ਪਾ ਕਰ ਦਾਂਗੇ, ਪਿੱਛੇ ਕਰ ਦਾਂਗੇ ਤੇ ਦੋਵੇਂ ਜੀ ਤੁਹਾਨੂੰ ਇਕੱਠੇ ਕਰ ਦਾਂਗੇ। ਬੋਲ ਸੱਚੇ ਦਾ ਲਓ ਤੇ 100 ਰੁਪਏ ਮੱਥਾ ਟੇਕ ਕੇ ਬਹਿ ਜਾਂਦੇ। ਕੰਢੇ ਸਿਰ ਜਾਂਦੇ ਨਾ ਬਾਬੇ ਨੂੰ ਜਾਰੀਆਂ ਪੁੱਛਾਂ ਤੈਨੂੰ ਆਉਂਦੀਆਂ, ਬਾਬੇ ਨੂੰ ਜਾਰੀਆਂ ਪੁੱਛਾਂ ਨਾ ਤੈਨੂੰ ਆਉਂਦੀਆਂ।
ਬਾਬਾ ਜੀ ਧੱਕੇ ਖਾ ਖਾ ਕੇ ਪਤਾ ਲੱਗ ਗਿਆ।
ਪੁੱਛਾਂ ਨਾ ਤੂੰ ਆਪ ਕੰਢੇ ਜਾਂਦੇ ਨੇ ਤੂੰ ਬਣੀ ਪਈ ਆ। ਬੋਲ ਸੱਚੇ ਦਰਬਾਰ
ਬਾਬਾ ਜੀ ਧੱਕੇ ਹੀ ਇੰਨੇ ਖਾ ਲਏ।
ਜਾ ਭਾਜਾ ਮੁੜ
ਮੇਰੇ ਲਾਗੇ ਬਾਬਾ ਜੀ ਭੁਰਖਵਿੰਡ ਪਿੰਡ।
ਹਾਂ ਗੁਰਕਵਿੰਦ ਬਾਬਾ ਜੀ ਮਾਰੋ ਨਿਗਾਹ, ਇਹਦੀਆਂ ਲੱਤਾਂ ਬਾਹਾਂ 'ਚ ਪੀੜਾਂ ਕਿਉਂ ਨਿਕਲਦੀਆਂ, ਸਰੀਰ ਤੇ ਪੀੜਾਂ ਕਿਉਂ ਨਿਕਲਦੀਆਂ? ਬੰਦੇ ਨਾਲ ਕੀ ਰੌਲਾ ਪੈ ਗਿਆ ਤੇਰਾ?
ਹਾਂਜੀ।
ਬੰਦੇ ਨਾਲ ਕੀ ਰੌਲਾ ਪੈ ਗਿਆ ਤੇਰਾ?
ਉਹ ਬਾਬਾ ਜੀ ਨਸ਼ੇ ਨੁਸ਼ੇ ਕਰਦਾ ਸੀ।
ਨਸ਼ੇ ਕਰਦਾ। ਚੱਲੀ ਬਾਬਾ। ਹੁਣ ਤੂੰ ਪੇਕਿਆਂ 'ਚ ਰਹਿੰਦੀ ਆ, ਸ਼ੇਰ ਪੱਗਿਆ ਹੈਂ, ਜੋੜ ਜੋੜ ਅੰਗ ਦੇ ਵਿੱਚ ਦਰਦਾਂ ਹੁੰਦੀਆਂ, ਪੇਟ ਦੇ ਵਿੱਚ ਇੱਕ ਗੋਲਾ ਬਣ ਕੇ ਘੁੱਗਦਾ ਘੁੱਗਦਾ ਹੈਂ, ਕਿਉਂਕਿ ਇੱਕ ਤਾਂ ਗੋਲਾ ਘੁੱਗਦਾ ਸੱਜੇ ਬੰਨੇ ਨੂੰ, ਇਹ ਇੱਧਰੋਂ ਘੁੰਮ ਕੇ ਇੱਧਰ ਨੂੰ ਆਉਂਦਾ, ਪੁੱਠੇ ਪਾਸੇ ਨੂੰ ਆਉਂਦਾ ਜਾਂ ਨਹੀਂ ਆਉਂਦਾ, ਜਾਂ ਹਾਂ ਜਾਂ ਨਾ।
ਹਾਂਜੀ। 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 ਹਾਂਜੀ ਬਾਬਾ ਜੀ। ਆਪਣੇ ਰਹਿੰਦਾ ਫਿਰ।
ਹੱਕ ਚੱਲੀ ਬਾਬਾ।
ਓ ਭੈਰੋ।
ਮੇਰਾ ਬਾਬਾ ਭੈਰੋਂ ਦਾਸ ਕਹਿੰਦਾ 27 ਸਾਲ ਹੋ ਗਏ ਤੇਰੇ ਸਰੀਰ ਫੜੇ ਨੂੰ, ਇੰਨਾ ਚਿਰ ਹੋ ਗਿਆ ਜਾਂ ਨਹੀਂ?
ਹਾਂਜੀ।
27 ਸਾਲ ਹੋ ਗਏ, 27 ਸਾਲ ਹੋ ਗਏ ਸਰੀਰ ਫੜੇ ਨੂੰ।
ਹਾਂਜੀ।
ਕੋਈ ਫੱਕਰ ਨਹੀਂ, ਕੋਈ ਫਕੀਰ ਨਹੀਂ, ਕੋਈ ਸਾਧੂ ਨਹੀਂ, ਕੋਈ ਸੰਤ ਨਹੀਂ ਛੱਡਿਆ, ਤੈਨੂੰ ਆਰਾਮ ਨਹੀਂ ਆਇਆ। ਇੱਕ ਭੈਣੇ ਇਹ ਚੀਜ਼ਾਂ ਨਾਲ ਪਾਸੇ ਹੋ ਜਾਣਗੀਆਂ, ਇੱਕ ਚੀਜ਼ ਦਾ ਮੈਂ ਨਹੀਂ ਪਾਸੇ ਕਰ ਸਕਦਾ। ਉਹ ਮਹੀਨੇ ਬਾਅਦ, 2 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਤੇ ਮੇਰੇ ਸਾਈਂ ਲੋਕ, ਮੇਰੇ ਫਕੀਰ ਕੋਟ ਦੀ ਸਰਕਾਰ ਦੀ ਛਾਂਟ ਵੱਜਦੀ। ਬੋਲ ਸੱਚ, ਛਾਂਟ ਵੱਜਦੀ ਜਾਂ ਨਹੀਂ ਵੱਜਦੀ? ਹਾਂ ਜਾਂ
ਬਾਬਾ ਜੀ ਮੈਨੂੰ ਸਮਝ ਨਹੀਂ ਲੱਗਦੀ ਕਿਸੇ ਦੀ ਵੀ ਕਿਸ
ਪੌਣ ਚੜ੍ਹਦੀ ਸਰੀਰ ਤੇ,
ਉਹ ਨਹੀਂ ਹੁੰਦੀ।
ਵਾਸੀਆਂ ਹੀ ਤੋੜ ਲੱਗਦੀ ਆ, ਅੱਖਾਂ 'ਚ ਪਾਣ ਆਉਂਦੀ ਆ, ਸਿਰ ਭਾਰਾ ਹੋ ਜਾਂਦਾ ਹੁੰਦਾ।
ਹਾਂ ਬਸ ਹਾਂ ਪਾਣੀ।
ਇਹ ਮੇਰੇ ਫਕੀਰ ਦੀ ਮਹੀਨੇ ਬਾਅਦ 1-2 ਮਿੰਟ 10 ਮਿੰਟ ਬਹਿ ਕੇ ਤੈਨੂੰ ਛਾਂਟ ਲੈਣੀ ਪਊਗੀ।
ਠੀਕ।
ਆਹ ਤੇਰੀ ਮੰਨ ਲਓ ਘੋੜੀ ਤੇ ਮਸਾਣੀ ਤੇ ਜਿਹੜੇ ਕੱਚੇ ਮਸਾਨ ਖਵਾਏ ਹੋਏ ਆ ਤੇਰੇ, ਇਹ ਮੈਂ ਕੱਢ ਦੂੰਗਾ।
ਹਾਂਜੀ। ਹਾਂਜੀ।
ਬੋਲ ਸੱਚੇ ਦਰਬਾਰ। ਇੱਕ ਮਸਾਨ ਹੁੰਦੇ ਪੱਕੇ, ਇੱਕ ਮਸਾਨ ਹੁੰਦੇ ਕੱਚੇ।
ਹਾਂਜੀ।
ਇਹ ਕੱਚੇ ਮਸਾਨ, ਮਸਾਨਾਂ ਦੀ ਹੱਡੀ ਲਿਆ ਕੇ ਕਲਾਮ ਕੜਾ ਲਾ ਕੇ ਪੀਹ ਕੇ ਤੈਨੂੰ ਇਹ ਖੀਰ ਦੇ ਵਿੱਚ ਛਕਾਈ ਗਈ ਆ। ਬੋਲ ਸੱਚੇ ਦਰਬਾਰ ਕੀ। ਠੀਕ ਆ। ਨਾਲ ਬਾਬੇ ਘੋੜੀ ਦਾ ਪਹਿਰਾ ਲੱਗਾ, ਮਾਂ ਮਸਾਣੀ ਦਾ ਪਹਿਰਾ ਲੱਗਾ। ਮਸਾਣੀ ਕਿਹੜੀ ਆ?
ਮਸਾਨੀਆਂ ਵੀ ਤਿੰਨ ਤਰ੍ਹਾਂ ਦੀ, ਇੱਕ ਮਸਾਨੀ ਮਦਾਨਨ ਬਣ ਜਾਂਦੀ ਹੈ, ਇੱਕ ਮਸਾਨੀ ਮੰਨਣ ਵਾਲੀ ਬਣ ਜਾਂਦੀ ਹੈ, ਇਹ ਮਸਾਨੀ ਸ਼ਮਸ਼ਾਨ ਮਸਾਨੀ, ਕਾਲੀ ਮਸਾਨੀ ਉਹ ਲੱਗੀ ਖੜੀ। ਕਿਉਂਕਿ ਇੰਨੀ ਪਾਵਰ ਦਾ ਨਾ ਕੋਈ ਤੈਨੂੰ ਬਾਬਾ ਮਿਲਿਆ, ਨਾ ਕੋਈ ਸੰਤ ਮਿਲਿਆ, ਨਾ ਤਮਾਕਲ ਮਿਲਿਆ, ਇਹ ਪੱਟੀ ਨਹੀਂ ਜਾਂਦੀ।
ਹਾਂਜੀ।
ਬੋਲ ਸੱਚੇ ਦਰਬਾਰ। ਇਹ ਜਿਹੜੀ ਚੀਜ਼ ਬਣਾ ਕੇ ਖਵਾਈ ਗਈ ਆ, ਇਹ ਬੰਗਾਲੀ ਤੋਂ ਖਵਾਈ ਗਈ ਆ, ਬੰਗਾਲੀ ਮੁਸਲਮਾਨ ਤੋਂ। ਬੋਲ ਸੱਚੇ ਦਰਬਾਰ। ਹਰੀਕੇ ਸ਼ਹਿਰ ਚੋਂ ਬਣ ਕੇ ਗਈ ਆ, ਉਹ ਬਣ ਕੇ ਤੇਰੇ ਛਕਾਈ ਗਈ ਆ। ਬੋਲ ਸੱਚੇ ਦਰਬਾਰ। ਸਮਝਿਆ ਨਾ ਮੇਰੀ ਗੱਲ? ਜੇ ਮੈਂ ਦੱਸਦਾ ਤੇਰੇ ਘਰ ਵੈਰ ਪੈਂਦਾ, ਵਿਰੋਧ ਪੈਂਦਾ।
ਨਹੀਂ ਬਾਬਾ ਜੀ, ਇਹੋ ਜਿਹਾ ਨੀ ਹਿਸਾਬ ਕਿਤਾਬ ਹੈਗਾ ਮੇਰੇ ਮੈਂ ਤੁਹਾਨੂੰ ਪਤਾ ਹੀ, ਮੈਨੂੰ ਅੱਗੇ ਵੀ ਕਈਆਂ ਨੇ ਦੱਸਿਆ ਮੈਂ ਵੈਰ ਪਾ ਲੈਂਦੀ ਪਰ ਨਹੀਂ।
ਹਾਂ। ਨਹੀਂ, ਪਰ ਮੈਂ ਨਹੀਂ ਪੈਂਦਾਗਾ।
ਹਾਂ।
ਤੇ ਜਾ ਅੱਜ ਤੋਂ ਬਾਅਦ ਭੱਸ ਮੇਰਾ ਖਵਾਜਾ ਪੀਰ ਕੱਲ ਨੂੰ ਰੱਖ, ਅੱਜ ਦੇ ਨੇ ਪੱਟ। ਬੋਲ ਸੱਚੇ ਦਰਬਾਰ ਕੀ। ਜੈਕਾਰਾ ਬਾਬੇ ਕੋਟ ਵਾਲੇ ਪੀਰ ਦਾ, ਜੈਕਾਰਾ ਮੇਰੇ ਸਾਧ ਨੂੰ ਸੋ
ਨਾਲੇ ਵੱਜਦੇ ਸੀ ਮਿੱਠੇ ਮਿੱਠੇ ਸਾਜ਼ ਮੇਰੇ ਬਾਬਾ।
ਕਿਤੇ ਕਿਤੇ ਭੈਣੇ ਇੱਕ ਮੈਨੂੰ ਇੱਕ ਗੱਲ ਹੋਰ ਦੱਸੀ, ਜਦੋਂ ਮੇਰੇ ਮਾਲਕ ਦੀ ਲੋਰ ਚੜ੍ਹਦੀ ਆ, ਰਹਿਮਤ ਹੁੰਦੀ ਆ, ਤੇ ਤੇਰਾ ਜੀ ਕਰਦਾ ਮੈਂ ਡਿੱਕ ਲਾਵਾਂ ਜਾਂ ਕੋਈ ਸ਼ਬਦ ਚੱਲਦੇ ਮੈਂ ਨੱਚਾਂ ਜਾਂ ਮੈਂ ਭੰਗੜਾ ਪਾਵਾਂ, ਇਵੇਂ ਹੁੰਦੀ ਆ?
ਹਾਂਜੀ।
ਹਾਂ, ਨਹੀਂ ਤੇ ਨਾ।
ਪਹਿਲੋਂ ਬਾਬਾ ਜੀ ਬੜੀ ਹੁੰਦੀ ਸੀ, ਹੁਣ ਹਾਂ, ਹੁਣ
ਹੁੰਦੀ ਸੀ ਨਾ ਵੀ ਮੈਂ ਕਹਿੰਦਾ ਡਾਂਸ ਕਰਾਂ, ਅੰਦਰ ਨੱਚ ਲਵਾਂ ਮਾਲਕ ਦੇ ਨਾਲ, ਹੁੰਦੀ ਆ ਨਾ?
ਅੱਗੇ ਹੁੰਦੀ ਸੀ।
ਅਜੇ ਵੀ ਕਿਤੇ ਕਿਤੇ ਕਰ ਲੈਣੀ ਤੂੰ। ਬੋਲ ਸੱਚੇ ਦਰਬਾਰ ਕੀ ਹੈ। ਹੁਣ ਤਾਂ ਨਹੀਂ ਖਾਦਾ ਅੱਛ ਓਏ।
ਨਾਲੇ ਵੱਜਦੇ ਸੀ ਮਿੱਠੇ ਮਿੱਠੇ ਸਾਜ਼ ਮੇਰੇ ਬਾਬਾ, ਵੱਜਦੇ ਸੀ ਮਿੱਠੇ ਮਿੱਠੇ ਸਾਜ਼ ਮੇਰੇ ਬਾਬਾ।
ਕਿਤੇ ਕਿਤੇ ਇਹ ਮਸਾਨ ਇੰਨੀ ਭੜਕਣੀ ਲਾਉਂਦਾ, ਭੜਕਣੀ ਲਾਉਂਦਾ, ਮੀਟ ਮੱਛੀ ਆਂਡਾ ਤਾਂ ਤੂੰ ਖਾਂਦੀ ਨਹੀਂ ਗੀ, ਪਰ ਕਿਤੇ ਕਿਤੇ ਤਾਂ ਜੀ ਬੜਾ ਕਰਦਾ। ਬੋਲ ਸੱਚੇ ਦਰਬਾਰ ਕੀ। ਕਿਤੇ ਮੀਟ ਮਿਲ ਜਾਏ ਸੁੱਕਾ ਜਾਂ ਵਧੀਆ ਭੁੱਜਿਆ ਲੱਗਾ ਤੇ ਮੈਂ ਛਕਾਂ ਅੱਜ। ਸਹੀ ਦੱਸੀ ਭੈਣੇ, ਦੱਸੀ ਗੱਲ ਕਰਦਾ ਨਾ ਜੀ, ਕਿਉਂਕਿ ਇਹ ਮਸਾਨ ਖਾਂਦਾ ਸੀ।
ਕਦੀ ਕਦੀ ਬਾਬਾ ਜੀ। ਹਾਂਜੀ ਹਾਂਜੀ।
ਬੋਲ ਸੱਚੇ ਦਰਬਾਰ ਕੀ ਜੈ। ਹੱਕ ਓਏ।
ਔਰ ਵੇ ਤੇਰਾ ਕੋਟਲਾ ਏ ਵਾਲ ਮੇਰੇ
ਕਦੀ ਕਦੀ ਇਹ ਮਸਾਨ ਐਸੀ ਲਹਿਰ ਲਾਉਂਦਾ, ਤੂੰ ਅਰਬ ਖਰਬਪਤੀ ਬਣ ਜਾਂਦੀ ਆ। ਤੂੰ ਨਹੀਂ ਮੇਰੇ ਨਾਲ ਦਾ ਕੋਈ ਦੁਨੀਆ ਦੇ ਜੰਮਿਆ ਨਹੀਂ ਸ਼ਾਹੂਕਾਰ, ਮੇਰੇ ਨਾਲ ਦੀ ਕਿਸੇ 'ਚ ਪਾਵਰ ਹੀ ਨਹੀਂ ਹੈਗੀ। ਬੋਲ ਸੱਚੇ ਦਰਬਾਰ ਕੀ ਹੈ। ਕਿਤੇ ਕਿਤੇ ਲਹਿਰ ਵਿਖਾਉਂਦਾ ਹੈ। ਬੋਲ ਸੱਚੇ ਦਰਬਾਰ ਕੀ ਹੈ। ਹੁਣ ਨਚਾ ਕੇ ਕੱਢੀਏ, ਮਸਾਨ ਬਣਾਈਏ ਤੇਰੇ 'ਚ, ਵੇਖ ਲਾ, ਐਵੇਂ ਨਾ ਕਹਿ ਦੀ, ਹੁਣ ਵਿਖਾਊਗਾ ਲਹਿਰਾਂ।
ਨਹੀਂ ਨਹੀਂ ਬਾਬਾ ਜੀ, ਸਟੈਂਟ ਪਿਆ ਮੇਰੇ ਤੇ। ਨਹੀਂ ਬਾਬਾ ਜੀ, ਮੇਰੇ ਤੇ ਅੱਗੇ ਸਟੈਂਟ ਪਵਾਇਆ ਸੁਨਸਾਨ ਨੇ ਤੇ।
ਵੇਖ ਲੈ, ਸਰੈਂਡਰ ਸਰੁੰਡਰ ਨਹੀਂ ਮੈਨੂੰ ਜ਼ਿੰਮੇਵਾਰੀ, ਮੈਂ ਤਾਂ ਨਚਾ ਦਿੰਦਾ ਤੇ ਖੜਾ ਦਿੰਦਾ। ਹੁਣ ਮੇਰਾ ਸਾਥ ਖੜਾ ਬੱਕਰੇ ਨੂੰ ਬੁੜਕੀ ਜਾਂਦਾ।
ਇੱਕ ਬਾਬਾ ਜੀ ਮੇਰੇ ਨਾ ਸੂਈਆਂ ਬਹੁਤ ਵੱਜਦੀਆਂ।
ਹੱਕ ਬਾਬਾ ਮਾਤਾ, ਤੇਰੀ ਫੋਟੋ ਬਣਾ ਕੇ ਆਟੇ ਦੀ ਤੇਰੇ ਪੈਰਾਂ ਦੇ ਵਿੱਚ ਸੂਈਆਂ ਗੱਡੀਆਂ, ਤੇਰੀ ਨਾ ਗੋਡਿਆਂ ਦੀ ਸੂਈਆਂ ਗੱਡੀਆਂ, ਤੇਰੇ ਇੱਥੇ ਮੋਢਿਆਂ 'ਤੇ ਸੂਈਆਂ ਗੱਡੀਆਂ, ਤੇਰੇ ਸਿਰ 'ਤੇ ਸੂਈਆਂ ਗੱਡੀਆਂ। ਸਭ ਤੋਂ ਪਹਿਲੋਂ ਪੈਰਾਂ 'ਚ ਸੂਈਆਂ ਵੱਜਦੀਆਂ, ਤੇਰੇ ਗੋਡਿਆਂ 'ਚ ਸੂਈਆਂ ਵੱਜਦੀਆਂ, ਤੇਰੀਆਂ ਕੂਹਣੀਆਂ 'ਚ ਸੂਈਆਂ ਵੱਜਦੀਆਂ ਤੇ ਤੇਰੇ ਸਿਰ 'ਚ ਵੱਜਦੀਆਂ ਤੇ ਇਹਨਾਂ ਉਂਗਲਾਂ ਦੇ ਜੋੜਾਂ ਦੇ ਵੱਜਦੀਆਂ ਵੱਜਦੀਆਂ। ਹਾਂ, ਨਹੀਂ ਤੇ ਭੈਣਾਂ ਕਰਦੇ ਇੱਥੇ ਨਾ, ਮੇਰਾ ਖੜਾ ਜਵਾਨ ਭੈਰੋਂ ਖੜਾ ਅੱਜ। ਹੱਟ ਓਏ।
ਪਹਿਲੀ ਪੌੜੀ ਉੱਤੇ ਜਦੋਂ
ਆਂਦਾ ਬਾਬਾ ਮੇਰੀ ਇੱਥੋਂ ਜਾਨ ਛਡਾ, ਮੈਂ ਵੀ ਇਸ ਘਰ ਦੇ ਵਿੱਚ ਫਸਿਆ ਬੈਠਾ। ਇਹ ਮਸਾਨ ਕਹਿੰਦਾ ਇਹ ਨੌਜਵਾਨ ਮੁੰਡਾ ਗੱਭਰੂ ਚੜ੍ਹਦੀ ਮਾਲੀ ਦੇ ਵਿੱਚ ਆਂਦਾ, 16 ਸਾਲਾਂ ਦੀ ਮੇਰੀ ਮੌਤ ਸੀ ਬਾਬਾ, ਮੈਂ ਤੁਰਿਆ ਜਾਂਦਾ ਸੀ ਰਸਤੇ ਦੇ ਵਿੱਚ, ਮੇਰਾ ਐਕਸੀਡੈਂਟ ਹੋ ਗਿਆ, ਮੇਰੀ ਮੌਤ ਹੋ ਗਈ ਤੇ ਮੈਨੂੰ ਉਸ ਮੌਲਵੀ ਨੇ, ਉਸ ਮੁਸਲਮਾਨ ਨੇ ਮੇਰਾ ਸਿਵਾ ਉਠਾਇਆ, ਮੇਰੀ ਹੱਡੀ ਰੱਖੀ ਆ, ਜਿੱਥੇ ਜੀ ਕਰਦਾ ਮੈਨੂੰ ਤੋੜ ਛੱਡਦਾ। ਬੋਲ ਸੱਚੇ ਦਾ, ਮੈਂ ਬਹੁਤ ਫਸਿਆ। ਆਂਦਾ ਬਾਬਾ ਮੇਰੀ ਜਾਨ ਛਡਾ ਤੇ ਮੈਨੂੰ ਕੋਲੇ ਰੱਖ ਲਾ, ਪਰ ਇਹ ਬੀਬੀ ਚੋਂ ਕੱਢ, ਮੈਂ ਵੀ ਫਸਿਆ ਤੇ ਬੀਬੀ ਵੀ ਫਸੀ ਆ। ਬੋਲ ਸੱਚੇ ਦਰਬਾਰ ਕੀ। ਹੱਟ ਏ।
ਹੁਣ ਮੈਂ ਤੇਰਾ ਕੋਟ
ਭੈਣਾ, ਦੋ ਚੀਜ਼ਾਂ ਨਾਲ ਨਿਕਲੂਗਾ ਹੁਣ ਮੈਂ ਰੱਬ ਦਾ, ਜਾਂ ਤਾਂ ਤੈਨੂੰ ਉਲਟੀਆਂ ਲੱਗਣਗੀਆਂ ਜਾਂ ਟੱਟੀਆਂ ਲੱਗਣਗੀਆਂ, ਤੇ ਦਵਾ ਦਾ ਦਵਾਈ ਲੈਣ ਦੀ ਗੱਲ ਨਾ ਕਰੀ। ਬੋਲ ਸੱਚੇ ਦਰਬਾਰ ਕੀ ਜੈ। ਇੱਕ ਤੈਨੂੰ ਭੈਣੇ ਮੇਰਾ ਬਾਬਾ ਨਾ ਸੁੱਕੇ ਬਾਕੜ ਆਉਂਦੇ ਆ। ਬੋਲ ਸੱਚੇ ਦਰਬਾਰ ਕੀ।
ਕਦੀ ਕਦੀ ਆਉਂਦੇ, ਜਿਵੇਂ ਰੋਟੀ
ਆਉਂਦੇ ਨਾ ਬਾਕੜ, ਇੱਥੇ ਗਲੇ ਦੇ ਵਿੱਚ ਬੁਰਕੀ ਲੱਗ ਜਾਂਦੀ ਆ, ਰੋਟੀ ਦੀ ਬੁਰਕੀ ਲੱਗ ਜਾਂਦੀ ਆ, ਗਲਾ ਜੰਮ ਜਾਂਦਾ, ਜੰਮਦਾ। ਹਾਂ, ਨਹੀਂ ਤੇ ਨਾ।
ਜੰਮ ਜਾਂਦਾ ਬਾਬਾ ਜੀ।
ਹੱਟ ਲਾਵਾ ਜੋੜ, ਲਾਵਾ ਤੋੜ, ਪਾਦਾ ਮੋੜ। ਬੋਲ ਸੱਚੇ ਦਰਬਾਰ ਕੀ ਜੈ। ਸਵਾ ਮਹੀਨਾ ਮਾਂ ਦੇ ਦਰਬਾਰ ਦੇ ਵਿੱਚ ਪੂਰੇ ਹੋ ਜਾ। ਅਲਖ ਨਿਰੰਜਨ, ਜੈ ਭੋਲੇਨਾਥ ਦੀ ਜੈ, ਗੋਰਖਨਾਥ ਦੀ ਜੈ, ਸੰਤਾਂ ਦੀ। ਲੈ ਬਾਬਾ, ਅੱਜ ਤੋਂ ਬਾਅਦ ਸਾਰਾ ਕੁਝ ਕਰਦੇ ਭੱਸ, ਇੱਥੇ ਲਾਦਾ ਖਵਾਜਾ ਪੀਰਾ ਆਪਣੀ ਰੱਖ, ਰਹਿਮਤਾਂ ਦੇ ਪਹਿਰੇ ਰੱਖ। ਬੋਲ ਸੱਚੇ ਦਰਬਾਰ ਕੀ ਜੈ। 1.25 ਕਿਲੋ ਦੇਸੀ ਘਿਓ ਦੀ ਦੇਗ ਬਣਾਈ ਭੈਣੇ, ਜਾਂ ਤਾਂ ਕਿਸੇ ਡੇਰੇ 'ਚ ਲੈ ਜੀ ਜਾਂ ਗੁਰੂ ਘਰ ਦੇ ਵਿੱਚ ਜਾ ਕੇ ਇੱਕ ਰੁਮਾਲਾ ਲੈ ਜੀ ਤੇ 1.25 ਕਿਲੋ ਦੇਸੀ ਘਿਓ, 1.25 ਕਿਲੋ ਆਟਾ, 1.25 ਕਿਲੋ ਖੰਡ, ਗੁਰੂ ਘਰ ਜਾ ਕੇ ਅਰਦਾਸ ਕਰਾ ਦੀ, ਚੜਾ ਦੀ ਕਿ ਮੈਂ ਆਪਣੀ ਦੇਹੀ ਵਾਸਤੇ ਦੇ ਕੇ ਚੱਲੀ। ਬਾਬੇ ਨੇ ਦੇਣੀ 100, 200, 500 ਰੁਪਈਆ ਤੇ ਜਾ ਮਾਂ ਤੂੰ ਠੀਕ, ਤੇਰਾ ਪੁੱਤ ਠੀਕ, ਤੇਰਾ ਪਰਿਵਾਰ ਠੀਕ। ਜੈਕਾਰਾ ਬਾਬੇ ਹਨੂਮਾਨ ਯੋਧੇ ਦਾ। ਆਪ ਬਜਰੰਗ ਬਲੀ ਲਾਲਾ ਪਹਿਰਾ ਨਾਲ ਕਰਦੇ ਬੇੜੇ ਪਾਰ, ਚੜ ਜੇ ਮੇਰੀ ਸਰਕਾਰ। ਹੱਕ ਚੱਲੀ ਬਾਬਾ।
ਉਹ ਲਾ ਦੇ ਆਪ।
ਜਾਂ ਭੈਣਾਂ ਬਾਹਰ ਕੱਪੜੇ ਝਾੜ ਕੇ ਆ ਕਰਾਂ, ਜਾਂ ਭਲਾ ਹੋ ਗਿਆ। ਦੇਸੀ ਘਿਓ ਦੀ ਦੇਗ ਬਣਾ ਲਈ ਥੋੜੀ ਜਿਹੀ, ਪਾਈਆ ਕੁ।
ਹਾਂਜੀ।
ਸੂਜੀ ਦੀ ਸੂ ਬਣਾਉਣੀ ਆ, ਠੀਕ ਆ?
ਹਾਂਜੀ।
ਦੇਗ ਬਣਾ ਕੇ ਥੋੜੀ ਜਿਹੀ ਇੰਨੀ ਕੁ ਦੇਗ ਕੋਠੇ 'ਤੇ ਪਾ ਦੀ, ਬਾਕੀ ਦੇਗ ਜਿੰਨੀ 2-4 ਚਮਚੇ ਗਰਮ ਗਰਮ ਕੋਸੀ ਕੋਸੀ ਲਈ ਖਾ।
ਹਾਂਜੀ।
ਉਦੋਂ ਬਾਅਦ ਮਸਾਨ ਦੇ ਖਾ ਕੇ ਪੈ ਜੂਗਾ ਆਪਣੇ ਰਾਹ। ਬੋਲ ਸੱਚੇ ਦਰਬਾਰ ਕੀ। ਤੇਰਾ ਭਲਾ ਹੋ ਜਾ, ਭਲਾ ਹੋ।
ਯਾਰ ਬਾਬਾ ਜੀ, ਨਿਗਾਹ ਚੀਜ਼ ਕਿਹੜੀ ਬਚਦੀ? ਨਿਗਾਹ ਤੇ ਬਿਲਕੁਲ ਹੀ ਖਿੱਚੀ ਜਾਂਦੀ ਸੀ ਅੱਗੇ ਤੋਂ। ਬਿਲਕੁਲ ਵਿੱਚੇ ਆਪਣੇ ਆਪ ਹੋ ਜਾਂਦਾ, ਵਧੀਆ ਹੋ ਜਾਂਦਾ।
ਬੀਬੀ ਜਦੋਂ ਇਹ ਚੀਜ਼ ਲੱਗ ਗਈ ਨਾ, ਤੇਰੇ ਖੂਨ ਦੇ ਵਿੱਚ, ਸਰੀਰ ਦੇ ਵਿੱਚ ਇਹ ਚੀਜ਼ ਲੱਗ ਗਈ ਆ, ਪਿੱਛੇ ਹਟ ਗਈ ਆ, ਜਾਂ ਭਲਾ ਹੋ ਗਿਆ। ਨੌਕ ਤੇ 200 ਰੁਪਇਆ ਕਰੀ ਸਲਾਮ। ਪੰਜ ਜਣੇ ਉੱਠੋ, ਬਾਬੇ ਖਵਾਜੇ ਪੀਰ ਅੱਗੇ ਅਰਦਾਸ ਕਰੋ। ਇਹ ਤਾਂ ਬੰਬੇ ਤੱਕ ਵੀ ਜਾ ਆਈ, ਪਰ ਆਰਾਮ ਨਹੀਂ ਆਇਆ ਬਾਬਾ ਦਾ। ਬੰਬੇ ਤੱਕ ਜਾਈ।